ਸੋਸ਼ਲ ਮੀਡੀਆ ਤੇ ਆਹ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਨੂੰ ਦੇਖ ਕੇ ਤੁਹਾਨੂੰ ਗੁੱਸਾ ਜ਼ਰੂਰ ਆਵੇਗਾ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਅਸੀਂ ਤੁਹਾਨੂੰ ਗੁੱਸਾ ਤਾਂ ਨਹੀਂ ਦਿਵਾਉਣਾ ਚਾਹੁੰਦੇ, ਪਰ ਕਮੈਂਟਾਂ 'ਚ ਚਾਹੁੰਦੇ ਹਾਂ ਵੀ ਤੁਸੀਂ ਇਸ ਤਰ੍ਹਾਂ ਦੇ ਲੋਕਾਂ ਨੂੰ ਪ੍ਰਸਾਦ ਜ਼ਰੂਰ ਦੇ ਕੇ ਜਾਇਓ। ਜਿਵੇਂ ਕਿ ਅਕਸਰ ਹੀ ਮੇਲੇ ਲੱਗਦੇ ਨੇ ਤੇ ਮੇਲਿਆਂ 'ਚ ਦੁਕਾਨਾਂ ਲੱਗਦੀਆਂ ਨੇ, ਸੋ ਇਸੇ ਤਰ੍ਹਾਂ ਹੀ ਇੱਕ ਗਰੀਬ ਮੁੰਡੇ ਨੇ ਦੁਕਾਨ ਲਾਈ ਹੋਈ ਸੀ। ਜੇ ਤੁਸੀਂ ਫੁੱਟਬਾਲ ਮਾਰ ਕੇ ਗਲਾਸ ਢਾਹ ਦਿੰਦੇ ਹੋ ਤਾਂ ਤੁਹਾਨੂੰ ਇਨਾਮ ਮਿਲੇਗਾ। ਕੁਝ ਕੁ ਮੁੰਡੇ ਦੁਕਾਨ ਤੇ ਆਉਂਦੇ ਨੇ ਤਾਂ ਇੱਕ ਮੁੰਡਾ ਇਹ ਗੇਮ ਖੇਡਣਾ ਚਾਹੁੰਦਾ ਹੈ, ਤਾਂ ਉਹ ਫੁੱਟਬਾਲ ਚੁੱਕਦਾ ਹੈ, ਪਰ ਫੁੱਟਬਾਲ ਨੂੰ ਗਲਾਸ ਤੇ ਨਹੀਂ ਮਾਰਦਾ, ਉਹ ਫੁੱਟਬਾਲ ਨੂੰ ਇਸ ਗਰੀਬ ਦੁਕਾਨਦਾਰ ਦੇ ਮੂੰਹ ਤੇ ਮਾਰਦਾ ਹੈ, ਜਿਸ ਤੋਂ ਬਾਅਦ ਉਹ ਮੁੰਡਾ ਤੇ ਉਸ ਦੇ ਨਾਲ ਦੇ ਹੱਸਣ ਲੱਗ ਪੈਂਦੇ ਨੇ। ਪਰ ਯਾਰੋ, ਤੁਸੀਂ ਉਸ ਦੁਕਾਨਦਾਰ ਦਾ ਮੂੰਹ ਦੇਖੋ ਕਿਵੇਂ ਦਾ ਹੋਇਆ ਹੈ, ਉਸ ਦੇ ਦਿਲ ਤੇ ਕੀ ਬੀਤਦੀ ਪਈ ਏ, ਉਹ ਕੀ ਫੀਲ ਕਰਦਾ ਪਿਆ ਹੈ, ਤੁਸੀਂ ਇਸ ਵੀਡੀਓ ਨੂੰ ਦੇਖ ਕੇ ਸਮਝ ਹੀ ਸਕਦੇ ਹੋ। ਸੋ ਯਾਰੋ, ਇਹੋ ਜਿਹੇ ਲੋਕਾਂ ਨੂੰ ਤੁਸੀਂ ਵੀ ਕਮੈਂਟਾਂ 'ਚ ਲਾਹਨਤਾਂ ਪਾ ਕੇ ਜ਼ਰੂਰ ਜਾਇਓ। ਆਹ ਵੇਖੋ ਕੁਝ ਲੋਕ ਇਸ ਨੂੰ ਕਿਵੇਂ ਲਾਹਨਤਾਂ ਪਾ ਰਹੇ ਨੇ ਕਮੈਂਟ ਕਰਕੇ। ਜਿਵੇਂ ਕਿ ਪਹਿਲਾ ਕਮੈਂਟ ਆਇਆ ਹੈ, ਘਾਟ ਆ ਛਿੱਤਰਾਂ ਦੀ ਅਜਿਹੇ ਲੋਕਾਂ ਨੂੰ, ਇਹਨਾਂ ਨੂੰ ਕੋਈ ਕੁਝ ਕਹਿੰਦਾ ਨਹੀਂ ਤੇ ਇਹਨਾਂ ਨੇ ਏਦਾਂ ਹੀ ਕਰਦੇ ਰਹਿਣਾ ਗਰੀਬਾਂ ਨਾਲ। ਉਸ ਤੋਂ ਅਗਲਾ ਕਮੈਂਟ ਏ, ਇਹੋ ਜਿਹਿਆਂ ਦੇ ਜਦੋਂ ਜੁੱਤੀ ਵਰ੍ਹਦੀ ਹੁੰਦੀ ਨਾ, ਫਿਰ ਮਾਫੀਆਂ ਮੰਗਦੇ ਫਿਰਦੇ ਨੇ। ਉਸ ਤੋਂ ਅਗਲਾ ਕਮੈਂਟ ਏ, ਕਿਉਂ ਕਿਸੇ ਮਜਬੂਰ ਇਨਸਾਨ ਨਾਲ ਇਵੇਂ ਕਰਦੇ ਹੋ? ਸੋ ਯਾਰੋ, ਕੁੱਲ ਮਿਲਾ ਕੇ ਲੋਕ ਇਹਨਾਂ ਨੂੰ ਲਾਹਨਤਾਂ ਹੀ ਪਾ ਰਹੇ ਨੇ। ਸੋ ਤੁਸੀਂ ਵੀ ਕਮੈਂਟਾਂ 'ਚ ਜ਼ਰੂਰ ਲਾਹਨਤਾਂ ਪਾਇਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।